ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ। ਜੇਕਰ ਤੁਸੀਂ ਵੀ ਆਪਣੀ ਰਸੋਈ ਦੇ ਵਿੱਚ ਇਹਨਾਂ plastic ਡੱਬੇ ਬੋਤਲਾਂ ਦੀ ਵਰਤੋਂ ਕਰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਸਾਡੀ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ plastic ਦੀ ਵਰਤੋਂ ਬੇਹੱਦ ਵੱਧ ਹੋ ਗਈ ਹੈ, ਤਾਂ ਹੁਣ ਤਾਂ ਸਾਡੀ ਰਸੋਈ ਵੀ ਇਸ ਤੋਂ ਅਛੂਤੀ ਨਹੀਂ ਰਹੀ ਹੈ। plastic ਦੇ ਡੱਬੇ ਹੋਵੇ, ਭਾਂਡੇ, ਚੌਪਿੰਗ ਬੋਰਡ ਅਤੇ ਹੋਰ ਕਈ ਚੀਜ਼ਾਂ, ਜਿਵੇਂ ਕਿ ਇਹ ਸਭ ਕੁਝ ਤਕਰੀਬਨ ਹਰ ਰਸੋਈ ਦੇ ਵਿੱਚ ਮਿਲ ਜਾਂਦਾ ਹੈ। ਮੁਸੀਬਤ ਉਦੋਂ ਆਉਂਦੀ ਹੈ, ਉਦੋਂ ਵੱਧ ਜਾਂਦੀ ਹੈ ਜਦੋਂ plastic ਸਰੀਰ ਦੇ ਵਿੱਚ ਦਾਖਲ ਹੋਣ ਲੱਗ ਪੈਂਦੀ ਹੈ। ਇਹ ਸੋਹਣੀ ਤੇ ਟਿਕਾਊ ਦਿਖਣ ਵਾਲੀ plastic ਛੋਟੇ-ਛੋਟੇ ਕਣਾਂ ਦੇ ਰੂਪ ਦੇ ਵਿੱਚ ਸਾਡੀ ਬਾਡੀ ਦੇ ਵਿੱਚ ਪਹੁੰਚਦੀ ਹੈ ਤੇ ਇਸ ਨੂੰ ਜੋ ਕਿ ਮਾਈਕਰੋ plastic ਵੀ ਕਿਹਾ ਜਾਂਦਾ ਹੈ। ਸਾਡੀ ਰਸੋਈ ਦੇ ਵਿੱਚ ਕਈ ਅਜਿਹੀਆਂ ਚੀਜ਼ਾਂ ਵੀ ਹੁੰਦੀਆਂ ਨੇ ਜੋ ਸਰੀਰ ਤੱਕ plastic ਪਹੁੰਚਾਉਣ ਦੀ ਵਜ੍ਹਾ ਬਣਦੀਆਂ ਨੇ। ਇਹ ਗੰਭੀਰ ਬਿਮਾਰੀਆਂ ਜਿਵੇਂ ਕਿ ਕੈਂਸਰ ਦਾ ਖਤਰਾ ਵੀ ਵਧਾ ਸਕਦੀਆਂ ਨੇ। ਇਸੇ ਲਈ ਸਮੇਂ ਰਹਿੰਦਿਆਂ ਆਪਣੀ ਰਸੋਈ ਨੂੰ plastic ਤੋਂ ਮੁਕਤ ਕਰਵਾਉਣਾ ਬੇਹੱਦ ਜ਼ਰੂਰੀ ਹੈ। ਤਾਂ ਆਓ ਜਾਣਦੇ ਹਾਂ ਕਿ plastic ਦੇ ਉਤਪਾਦ ਜੋ ਤੁਹਾਡੇ ਸਰੀਰ ਦੇ ਵਿੱਚ plastic ਘੋਲ ਰਹੇ ਨੇ, ਉਹ ਕਿਹੜੇ ਨੇ। ਤਾਂ ਦੱਸ ਦਈਏ ਕਿ ਜੇਕਰ ਤੁਸੀਂ ਵੀ ਰਸੋਈ ਦੇ ਵਿੱਚ ਖਾਣ ਪੀਣ ਦੀਆਂ ਚੀਜ਼ਾਂ